ਲਓ ਜੀ ਮਿੱਤਰੋ, ਇੱਕ ਗੱਲ ਹੋਰ ਨੋਟ ਕਰ ਲਿਓ, ਜਿਹੜੇ ਆ ਟਰੈਕਟਰ ਖੜੇ ਨੇ ਰੇਟ ਵੀ ਕਰ ਸਕਦੇ ਹੋ ਤੁਸੀਂ, ਲਿਆ ਵੀ ਸਕਦੇ ਹੋ, ਬਾਕੀ ਕਿਰਾਏ ਵਾਸਤੇ ਨੇ।
ਬਾਕੀ ਜੇ ਹਾਂਜੀ, ਜੇ ਕਿਸੇ ਕੋਲ ਅੱਜ ਦੀ ਘੜੀ ਰੁਪਈਏ ਨਹੀਂ ਹੈਗੇ, ਬਸ ਕੁਛ ਕੁ ਰੁਪਈਏ ਦੇ ਕੇ ਲੈ ਜਾਓ, ਚਲਾ ਕੇ ਮਹੀਨਾ ਖੰਡ ਆਪਦਾ ਸੀਜ਼ਨ ਲਾ ਕੇ ਜਿਹੜਾ ਵੀ ਕੁਛ ਸਾਡਾ ਬਣਦਾ ਉਹ ਦੇ ਕੇ ਟਰੈਕਟਰ ਖੜਾ ਜਾਓ ਕਿਰਾਏ ਕਿਰਾਏ ਤੇ।
ਹਾਂ ਹਾਂ ਬਾਈ, ਹਾਂ ਅੱਛਾ ਅੱਛਾ, ਕਿਰਾਇਆ ਅਲੱਗ-ਅਲੱਗ ਟਰੈਕਟਰਾਂ ਦਾ, ਟਰੈਕਟਰਾਂ ਅਲੱਗ-ਅਲੱਗ ਕਿਰਾਇਆ ਹੈਗਾ ਨਾ।
ਹਾਂਜੀ ਹਾਂਜੀ ਹਾਂਜੀ, ਹਰੇਕ ਦਾ ਅਲੱਗ-ਅਲੱਗ ਹੈਗਾ, ਉਹ ਅਗਲੇ ਦੀ ਹੈ ਜੀ।
ਅੱਛਾ ਅੱਛਾ, ਕੋਈ ਟੁੱਟ ਭੱਜ ਹੁੰਦੀ ਉਹ ਅਗਲੇ ਦੀ ਹੈ। ਹਾਂ ਲਓ ਵੀ ਇਹ ਗੱਲ ਨੋਟ ਕਰ ਲਿਓ ਮਿੱਤਰੋ, ਸੀਜ਼ਨ ਆ ਗਿਆ ਮੂਹਰੇ, ਕਿਰਾਏ ਤੇ ਚਾਹੀਦਾ ਹਨਾ, ਕਈ ਵਾਰ ਆਪਣਾ ਪਰਖੋਂ ਨਹੀਂ ਹੁੰਦੀ ਵੀ ਟਰੈਕਟਰ ਲੈਣ ਦੀ, ਵੱਡਾ ਕਿਰਾਏ ਤੇ ਵੀ ਹੋ ਜਾਊਗਾ, ਗੱਲਬਾਤ ਕਰ ਲਿਓ ਤੁਸੀਂ।
ਛੋਟਾ ਵੀ ਮਿਲ ਜੂਗਾ ਜੀ ਤੇ ਫੋਰ ਬਾਈ ਫੋਰ ਤੱਕ ਆਪਣੇ ਕੋਲ ਅਵੇਲੇਬਲ ਨੇ, ਕਿਰਾਏ ਤੇ ਸਾਰੇ ਦੇ ਦਾਂਗੇ ਜੀ ਆਪਾਂ।
ਹੂੰ ਆਜ ਆਪਾਂ ਟਰੈਕਟਰ ਦੇਖਦੇ ਹਾਂ ਹੋਰ। ਮਾਡਲ ਸੀਗਾ
ਇਹ ਦੋ ਹਜ਼ਾਰ ਉੱਨੀ ਮਾਡਲ ਆ, ਛੇ ਲੱਖ ਪੈਂਤੀ ਹਜ਼ਾਰ ਰੁਪਇਆ ਮੁੱਲ ਆ ਜੀ।
ਤੇ ਬਣੂ ਕਿੰਨੇ ਦਾ ਇਹ?
ਇਹ ਦੇ ਦਾਂਗੇ ਆਪਾਂ ਛੇ ਲੱਖ ਤੇ ਵੀਹ ਹਜ਼ਾਰ ਦਾ।
ਛੇ ਲੱਖ ਵੀਹ ਹਜ਼ਾਰ ਦਾ।
ਹਾਂਜੀ, ਮੌਕੇ ਮੌਕੇ ਦੀ ਬਾਤ ਘੱਟਦੇ ਜੀ।
ਮੌਕੇ ਦੀ ਬਾਤ ਘੱਟ ਬਾਈ ਕਹਿੰਦਾ ਜਿਹੜਾ ਵੀਡੀਓ ਦੇ ਜਰੀਏ ਉਹ ਹੋ ਜੂ। ਤੇ ਪੈਂਤੀ ਦਾ ਸੋਨਾਲੀਕਾ ਜੀ।
ਹਾਂਜੀ, ਫੁੱਲ ਟੌਪ ਵਾਲਾ ਜੀ ਇਹ। ਹੁਣ ਜਿਹੜਾ ਆਉਣ ਵਾਲਾ ਟਾਈਮ ਆ ਉਹ ਇਹਦਾ ਹੀ ਹੈ ਜੀ।
ਅੱਛਾ ਇਹ ਹੋਇਆ। ਹਾਂ
ਕਿਉਂ ਅੱਗੇ ਹੁਣ ਮੱਕੀ ਬੀਜਣੀ ਆ, ਵੱਢਣੀ ਆ ਜਿਹੜੀ, ਸਪੀਡਾਂ ਇਸੇ ਨੇ ਲਾਉਣੀਆਂ।
ਇਹ ਗੱਲ ਹੈਗੀ ਆ ਬਾਈ।
ਝੋਟੇ ਗੇਅਰ ਵਾਲਾ ਇਹ, ਝੋਟਾ ਗੇਅਰ, ਘੋੜਾ ਗੇਅਰ
ਅੱਛਾ ਝੋਟਾ ਕਿਹੜੇ ਆ ਦੇਖ ਜਿਹਦੇ ਕਾਰਨ ਕਰਕੇ ਹੋਇਆ ਸੀ ਹਨਾ।
ਆ। ਉਹਦੇ ਆ ਨਟ ਟੁੱਟ ਗਏ ਜੀ,
ਹਾਂ ਮਤਲਬ ਆਹ ਦੇਖੋ ਵੀ ਕਿੰਨੀ ਸਖਤਾਈ ਵਾਲੀ ਚੀਜ਼ ਆ।
ਆ ਆ ਤੇ ਆ ਨਟ ਟੁੱਟ ਗਏ ਤਾਂ ਹੋ ਗਿਆ। ਇਹਦੇ ਕੋਈ ਚੱਕਰ ਨਹੀਂ ਆ, ਦੇਖੋ ਜੀ
ਹੂੰ ਬਾਈ, ਬਾਕੀ ਸਖਤਾਈ ਆ ਕੰਪਨੀ ਵੱਲੋਂ ਹਨਾ।
ਪੂਰੀ ਸਖਤਾਈ ਹੈ ਜੀ
ਤੇ ਇਹਦੀ ਕੀਮਤ ਕਿੰਨੀ ਰੱਖੀ ਲਵਪ੍ਰੀਤ?
ਇਹਦੀ ਤੇ ਚੱਲਦਾ ਜੱਚੂਗਾ ਜੀ, ਐ ਜੰਮ ਕੇ ਚੱਲੂਗਾ ਜੀ।
ਚੱਲਦਾ ਤਾਂ ਫਿਰ ਉਹ ਤਾਂ ਗੱਲਾਂ ਹੋਣੀ ਨੇ ਲਵੇ ਲੋੜੇ ਵੀ ਫਲਾਨੇ ਬੰਦੇ ਨੇ ਲਿਆਂਦਾ ਟਰੈਕਟਰ।
ਹਾਂਜੀ, ਟਾਈਗਰ ਚੱਲਦਾ ਜੀ।
ਹਾਂ ਟਾਈਗਰ ਚੱਲਦਾ ਜੱਟ ਦੇ ਖੇਤ 'ਚ ਵੀ।
ਹਾਂਜੀ
ਗੱਲਬਾਤ ਕਰ ਲੈ ਮੁੰਡੇ ਲਵਪ੍ਰੀਤ ਨਾਲ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਵੀਰ ਰਾਮਨਾਥ SekhonBorawal ਜੀ। ਦੋਸਤੋ ਅੱਜ ਆਪਾਂ ਬਰਨਾਲੇ ਵਾਲੀ ਮੰਡੀ ਤੇ ਆਏ ਖੜੇ ਆ। ਕਾਫੀ ਜ਼ਿਆਦਾ ਮੰਡੀ ਦੇ ਵਿੱਚ ਟਰੈਕਟਰ ਆਏ ਹੋਏ ਨੇ, ਵਾਜਬ ਰੇਟਾਂ ਦੇ ਟਰੈਕਟਰ ਦਿਖਾਵਾਂਗੇ ਅੱਜ ਤੁਹਾਨੂੰ। ਤੇ ਸੀਜ਼ਨ ਕਹਿ ਦਈਏ ਵੀ ਜਮਾਂ ਵੀ ਸਿਰ ਤੇ ਆ ਗਿਆ ਹਨਾ। ਜਿਹੜੇ ਭਰਾ ਮਤਲਬ ਟਰੈਕਟਰ ਲੈਣ ਦੀ ਝਾਕ 'ਚ ਨੇ ਹਨਾ, ਮੀਡੀਅਮ ਦੇ ਰੇਟਾਂ ਦੇ ਦਿਖਾਵਾਂਗੇ। ਤੇ ਗੱਲਬਾਤ ਐਸੇ ਤੋਂ ਲਵਲੀ ਲਵਪ੍ਰੀਤ ਦੀ ਮੰਡੀ 'ਚ ਖੜੇ ਆ, ਚੌਦਾਂ ਮਾਡਲ ਸੋਨਾਲੀਕਾ ਤੋਂ ਸ਼ੁਰੂਆਤ ਕਰਾਂਗੇ ਅੱਜ ਵਾਲੀ ਵੀਡੀਓ ਦੀ।
ਹਾਂਜੀ,
ਭਾਈ ਲਵਪ੍ਰੀਤ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ, ਜਮਾਂ ਚੜ੍ਹਦੀ ਕਲਾ ਜੀ।
ਹੋ ਠੀਕ ਹੋ? ਕਹਿ ਕੇ ਲਈ ਪਿਓ ਲਵਪ੍ਰੀਤ?
ਬਾ ਹੈਗਾ ਜੀ ਆਪਣੇ ਕੋਲ ਪੰਜ ਸੱਤ ਰੇਟ। ਹਾਂਜੀ, ਸੀ ਆਰ ਡੀ ਵੀ ਹੈਗਾ ਵਿੱਚ, ਸਾਰੇ ਤਰ੍ਹਾਂ ਦੇ ਹੈਗੇ ਜੀ ਆਪਣੇ ਕੋਲ।
ਅੱਛਾ, ਤੇ ਸੀ ਆਰ ਡੀ ਵਗੈਰਾ? ਹਾਂਜੀ। ਤੇ ਦੋਸਤੋ ਆਪਾਂ ਦੋ ਤਿੰਨ ਪਾਰਟ ਬਣਾਏ ਹੋਇਆ, ਇੱਕ ਸੀ ਆਰ ਡੀ ਅਲੱਗ ਤੇ ਮੀਡੀਅਮ ਵਰਗ ਅਲੱਗ ਤੇ ਫੋਰ ਬਾਈ ਫੋਰ ਅਲੱਗ, ਤਿੰਨ ਜਿਹੋ ਜਿਹੀ ਵੀ ਤੁਹਾਡੀ ਮਤਲਬ ਹੈਗੀ ਆ ਰਿਕੁਆਇਰਮੈਂਟ ਡਿਮਾਂਡ ਹਨਾ ਪਸੰਦ ਆ ਤਾਂ ਤੁਸੀਂ ਦੇਖ ਲਿਓ ਹਨਾ। ਤੇ ਅੱਛਾ ਬਾਈ ਗੱਲਬਾਤ ਇਹਦੀ ਕਰੀਏ ਫਿਰ ਆਪਾਂ ਪੀਵੀ ਨੰਬਰ, ਬਾਕੀ ਨੰਬਰ ਸਾਰੇ ਪੀਵੀ ਨੇ ਹਨਾ।
ਹਾਂਜੀ, ਨੰਬਰ ਸਾਰੇ ਪੰਜਾਬ ਜੀ, ਕਾਗਜ਼ਾਂ ਦੇ ਸਾਰੇ ਓਕੇ ਹੋਣਗੇ ਤੇ ਚਲਾਈ ਦਾ ਓਕੇ ਹੋਊਗਾ।
ਅੱਛਾ ਬਾਈ ਜੀ।
ਹਾਂਜੀ
ਤੇ ਬਾਕੀ ਤੁਸੀਂ ਮੈਨੂੰ ਇਹ ਵੀ ਦੱਸਿਓ ਵੀ ਆਪਣੇ ਸ਼ੋਰੂਮ ਤੇ ਤਕਰੀਬਨ ਹੁੰਦੇ ਹੁੰਦੇ ਆ ਜਿਹੜੇ ਮਤਲਬ।
ਹਾਂਜੀ, ਤਕਰੀਬਨ ਆਪਣੇ ਕੋਲ ਸ਼ੋਰੂਮ ਤੇ ਖੜੇ ਹੁੰਦੇ ਜੀ ਵੀਹ ਤੋਂ ਪੱਚੀ ਟਰੈਕਟਰ।
ਅੱਛਾ, ਤੇ ਇਹਦੀ ਚੌਦਾਂ ਮਾਡਲ ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਕੀਮਤ ਕਰੀ ਹੋਈ ਹੈ ਤੁਸੀਂ।
ਹਾਂਜੀ ਹਾਂਜੀ, ਤੇ ਨਾਲ ਦੇ ਟਾਇਰ ਆ ਜੀ ਇਹਦੇ ਚੌਦਾਂ ਮਾਡਲ ਦੇ,
ਤੇ ਕਿਵੇਂ ਕਿੰਨਾ ਤੇਰਾਂ ਦੇ ਕਿ ਚੌਦਾਂ ਦੇ? ਇਹ ਤੇਰਾਂ ਦੇ।
ਤੇਰਾਂ ਦੇ ਟਾਇਰ ਆ ਜੀ। ਆਹ ਦੇਖੋ ਟਾਇਰ ਦੇਖੋ ਨਾਲ ਦਾ ਕਿੰਨਾ ਪਿਆ ਹੈਗਾ।
ਹਾਂ ਵੀ ਲਵੇ ਉਹ ਦਿਖਾ ਦੀ ਮਾਲਾ ਇੱਧਰ ਦੀ ਕਰਾਂ।
ਤੇਰਾਂ ਦੇ ਟਾਇਰ ਬਿਲਕੁਲ ਨਵੇਂ ਆ ਹਨਾ?
ਹਾਂਜੀ।
ਚੱਲਿਆ ਕਿੰਨਾ ਕੁ ਇਹ?
ਇਹ ਚੱਲਿਆ ਹੋਊਗਾ ਜੀ ਆਪਣਾ ਤਕਰੀਬਨ ਸੋਲਾਂ ਸੌ ਘੰਟਾ ਚੱਲਿਆ ਜੀ ਸਿਰਫ।
ਸੋਲਾਂ ਸੌ ਚੱਲ।
ਹਾਂਜੀ, ਆ ਥੱਲੋਂ ਤੋਂ ਲੈਣ ਪੂਰਾ ਲਿਸ਼ਕਦਾ ਪਿਆ।
ਅੱਛਾ, ਤੇ ਇਹ ਬਣਦਾ ਕਿੰਨੇ ਕੁ ਦਾ ਲਵਪ੍ਰੀਤ?
ਇਹ ਆਪਾਂ ਦੇ ਦੇਂਗੇ ਜੀ ਤਿੰਨ ਲੱਖ ਸੱਠ ਹਜ਼ਾਰ।
ਤਿੰਨ ਲੱਖ ਸੱਠ ਹਜ਼ਾਰ ਦਾ, ਮੌਕੇ ਦੀ ਬਾਅਦ ਘੱਟ ਹੋਰ ਵੀ ਨਿਕਲ ਜੂ।
ਹਾਂਜੀ, ਮੌਕੇ ਦੀ ਬਾਅਦ ਘੱਟ ਕਰ ਦਾਂਗੇ ਮਾੜੀ ਮੋਟੀ।
ਹਾਂ, ਲਓ ਵੀ ਸੱਜਣੋ, ਕਰ ਲਿਓ ਬਾਈ ਨਾਲ ਲਵਪ੍ਰੀਤ ਨਾਲ ਗੱਲ। ਤੇ ਨਾਲ ਹੀ ਖੜਾ ਜੀ ਜੌਂਡੀਅਰ ਤਰਵੰਜਾ ਦਸ ਟੌਪ ਮਾਡਲ।
ਹਾਂਜੀ ਹਾਂਜੀ, ਇਹ ਬਿਲਕੁਲ ਟੌਪ ਆ ਜੀ ਦੋ ਹਜ਼ਾਰ ਉੱਨੀ ਦਾ।
ਤੇ ਵੇਟ ਕੱਲੇ ਅੱਗੇ ਹੈ ਕਿ ਸਾਈਡਾਂ ਤੇ ਵੀ ਆ?
ਨਹੀਂ ਨਹੀਂ ਬੇਟਾ, ਮੂਰੇ ਜਿਹੜਾ ਓਰੀਜਨਲ ਬੰਪਰ ਆਉਂਦਾ ਉਹੀ ਹੈਗਾ।
ਹਾਂ, ਅੱਛਾ, ਓਰੀਜਨਲ।
ਹਾਂਜੀ
ਤੇ ਉੱਨੀ ਮਾਡਲ ਆ, ਸੱਤ ਲੱਖ ਪੱਚੀ ਹਜ਼ਾਰ ਰੁਪਿਆ ਮੁੱਲ ਆ ਜੀ।
ਹਾਂਜੀ,
ਤੇ ਕਿਵੇਂ ਚਲਾਈ ਚਲੂਈ ਚੁੱਕ ਕੇ ਇਹ ਕਿੰਨਾ ਕੁ ਚੱਲਿਆ ਬਾਈ?
ਜਮਾ ਓਕੇ ਜੀ। ਚਲਾਈ ਦਾ ਇਹ ਬਾਰਾਂ ਸੌ ਘੰਟਾ ਚੱਲਿਆ ਹੋਇਆ।
ਅੱਛਾ, ਠੀਕ ਹੈ।
ਹਾਂਜੀ, ਨਾਲ ਦੇ ਟਾਇਰ ਟੂਰ ਆ ਸਾਰੇ ਤੇ double P T O, double distributor, fibre ਦੀ ਛਤਰੀ ਲੱਗੀ ਹੈਗੀ ਐਨ ਪੂਰੀ ਓਕੇ ਵਾਲੀ।
ਤੇ ਨਾਲ ਦੇ ਵੀ ਠੀਕ ਹੈ ਗੱਲ। ਹੂੰ, ਫਾਈਬਰ ਦੀ ਛਤਰੀ, ਕੱਲਾ ਡੈਕ ਧਰਾਉਣ ਦੀ ਲੋੜ ਆ ਜਾਂ ਜਾ ਕੇ ਮਸ਼ੀਨ ਕੱਢਣੀ ਆ, ਹਨਾ?
ਬਸ ਬਿਲਕੁਲ ਜੀ, ਬਸ ਹਾਂ ਬਿਲਕੁਲ।
ਹਾਂ, ਲਓ ਵੀ ਮਿੱਤਰੋ, ਟਰੈਕਟਰ ਇਹ ਵੀ ਸੋਹਣਾ ਖੜਾ ਜੀ ਲਵਪ੍ਰੀਤ ਦੀ ਮੰਡੀ 'ਚ ਬਰਨਾਲੇ 'ਚ।
ਹਾਂਜੀ,
ਤੇ ਆਹ ਟਰੈਕਟਰ ਯਾਰ ਤੁਹਾਡੇ ਲੈਣ ਦਾ, ਹਾਂ, ਇਹਦਾ ਝੋਟਾ ਹੀ ਆ, ਕੁੱਲ ਸਹੂਲਤਾਂ ਨੇ ਮਿੱਤਰਾਂ ਦੀ ਗੱਡੀ 'ਚ, ਉਹ ਗੱਲ ਹੈ, ਹਨਾ?
ਇਹਦਾ ਝੋਟਾ ਹੀ ਹੈ ਜੀ। ਬਿਲਕੁਲ ਜੀ, ਚੇਂਜਰ ਵਾਲਾ, ਥ੍ਰੀ ਸਪੀਡ ਸਾਰਾ, ਫੋਰ ਬਾਈ ਫੋਰ।
ਹਾਂ ਹਾਂ
ਇੱਕ ਤਾਂ ਹੁੰਦੀ ਹੈ ਜੀ ਇਕੱਲੀ ਫਾਈਬਰ ਦੀ ਛਤਰੀ, ਇਹਦੇ ਆਰ ਓ ਪੀ ਐਸ ਹੁੰਦੀ ਹੈਗੀ।
ਹਾਂ ਬਾਈ।
ਆਰ ਓ ਪੀ ਐਸ ਦਾ ਮਤਲਬ ਹੁੰਦਾ ਵੀ ਜੇ ਬਾਈ ਚਾਂਸ, ਚਲੋ ਰੱਬ ਨਾ ਕਰੇ, ਟਰੈਕਟਰ ਪਲਟ ਜਾਂਦਾ ਨਾ, ਤੇ ਡਰਾਈਵਰ ਨੂੰ ਐ ਖਰੋਚ ਨਹੀਂ ਆਉਂਦੀ।
ਅੱਛਾ, ਹਾਂਜੀ ਬਾਈ। ਅੱਛਾ, ਇਹ ਏਜੰਸੀ ਵੱਲੋਂ ਆਉਂਦੀ ਇਹ?
ਏਜੰਸੀ ਦਾ ਦਾਅਵਾ ਹੈਗਾ ਇਹਦੇ। ਓਰੀਜਨਲ ਜੀ, ਓਰੀਜਨਲ।
ਅੱਛਾ,
ਆਹ ਦੇਖੋ, ਇਹਦੇ ਥੱਲੋਂ ਕਿੰਨੀ ਹੈਵੀ ਕਰਕੇ ਲਵਾਈ ਹੋਈ ਹੈ ਜੀ।
ਲਵੇ ਕਿ ਦਿਖਾ ਦੀ ਮੱਲਾ ਮਾੜਾ ਜਿਹਾ।
ਥੱਲੋਂ ਪੂਰੀ ਫੁੱਲ ਹੈਵੀ ਕਰਕੇ ਲਾਈ ਹੋਈ ਹੈ ਜੀ, ਟਿਊਬਾਂ ਤੋਂ ਚੱਕ ਕੇ।
ਅੱਛਾ,
ਆਹ ਦੇਖੋ, ਇੰਨੀ ਮੋਟੀ ਪਲੇਟ।
ਜਿਵੇਂ ਆਪਣੇ ਉਹ ਮੁੰਡਾ ਨੀਸ਼ੂ ਨਹੀਂ, ਮਤਲਬ ਪਿੱਛੇ ਜਿਹਾ ਹੋ ਗਿਆ ਸੀ ਨਾ, ਉਹ ਇਸੇ ਕਾਰਨ ਕਰਕੇ ਹੋਇਆ ਸੀ, ਹਨਾ?
ਹਾਂਜੀ ਹਾਂਜੀ ਹਾਂਜੀ, ਆ ਉਹਦੇ ਆ ਨਟ ਟੁੱਟ ਗਏ ਜੀ।
ਹਾਂ, ਮਤਲਬ ਆਹ ਦੇਖੋ ਵੀ ਕਿੰਨੀ ਸਖਤਾਈ ਵਾਲੀ ਚੀਜ਼ ਆ।
ਆ ਆ ਤੇ ਆ ਨਟ ਟੁੱਟ ਗਏ ਤਾਂ ਹੋ ਗਿਆ। ਇਹਦੇ ਕੋਈ ਚੱਕਰ ਨਹੀਂ। ਆ ਦੇਖੋ ਜੀ,
ਹੂੰ ਬਾਈ, ਬਾਕੀ ਸਖਤਾਈ ਆ ਕੰਪਨੀ ਵੱਲੋਂ, ਹਨਾ?
ਪੂਰੀ ਸਖਤਾਈ ਹੈ ਜੀ।
ਤੇ ਇਹਦੀ ਕੀਮਤ ਕਿੰਨੀ ਰੱਖੀ ਲਵਪ੍ਰੀਤ?
ਇਹਦੀ ਨੌ ਲੱਖ ਜੀ,
ਤੇ ਮੌਕੇ ਦਾ
ਮੌਕੇ ਦੇ ਬਾਅਦ ਘੱਟ ਕਰ ਦਾਂਗੇ ਜੀ।
ਹੋ ਜੂ ਫੁੱਲ।
ਹਾਂਜੀ,
ਲਓ ਵੀ ਮਿੱਤਰੋ, ਟਰੈਕਟਰ ਤੁਹਾਡੇ ਘਰੇ ਖੜਾ ਵੀ ਬਹੁਤ ਜ਼ਿਆਦਾ ਜਚੂਗਾ। ਤੇ ਬਾਕੀ
ਘਰੇ ਖੜਾ ਜਚੂ, ਖੇਤ 'ਚ ਚੱਲਦਾ ਜਚੂਗਾ ਜੀ, ਐਨ ਜੰਮ ਕੇ ਚੱਲੂਗਾ ਜੀ।
ਚੱਲਦਾ ਤਾਂ ਫਿਰ ਉਹ ਤਾਂ ਗੱਲਾਂ ਹੋਣੀ ਨੇ ਲਵੇ ਲੋੜੇ ਵੀ ਫਲਾਨੇ ਬੰਦੇ ਨੇ ਲਿਆਂਦਾ ਟਰੈਕਟਰ।
ਹਾਂਜੀ, ਟਾਈਗਰ ਚੱਲਦਾ ਜੀ।
ਹਾਂ, ਟਾਈਗਰ ਚੱਲਦਾ ਜੱਟ ਦੇ ਖੇਤ 'ਚ ਵੀ।
ਹਾਂਜੀ,
ਗੱਲਬਾਤ ਕਰ ਲੈ ਮੁੰਡੇ ਲਵਪ੍ਰੀਤ ਨਾਲ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਆਜੋ ਆਪਾਂ ਅਗਲੇ ਇਹਨਾਂ ਦੀ ਗੱਲਾਂ ਕਰਦੇ ਹਾਂ, ਹਨਾ?
ਅੱਗੇ ਆ ਗਏ ਜੀ ਆਪਣੇ ਕੋਲੇ ਸੱਠ ਪਚਵੰਜਾ।
ਹਾਂ, ਲੈ ਜੋ ਵੀ ਉਧਰ ਹੋ ਜੀ, ਮਾੜਾ ਜਾ ਅੱਗੇ ਹੋ ਜਾ।
ਹੁਣ ਹੁਣ ਜਿਹੜਾ ਆਉਣ ਵਾਲਾ ਟਾਈਮ ਆ ਉਹ ਇਹਦਾ ਹੀ ਹੈ ਜੀ।
ਹਾਂ,
ਕਿਉਂ ਅੱਗੇ ਹੁਣ ਮੱਕੀ ਬੀਜਣੀ ਆ, ਵੱਢਣੀ ਆ ਜਿਹੜੀ, ਸਪੀਡਾਂ ਇਸੇ ਨੇ ਲਾਉਣੀਆਂ।
ਇਹ ਗੱਲ ਹੈਗੀ ਆ ਬਾਈ।
ਝੋਟੇ ਗੇਅਰ ਵਾਲਾ ਇਹ, ਝੋਟਾ ਗੇਅਰ, ਘੋੜਾ ਗੇਅਰ।
ਅੱਛਾ, ਝੋਟਾ ਕਿਹੜੇ ਆ ਦੇਖ ਜੋ ਵੀ ਮਾੜਾ ਜਿਹਾ ਦਿਖਾਈ ਇੱਧਰ।
ਝੋਟਾ ਗੇਅਰ ਕਹਿੰਦੇ ਨਾਲ ਆ ਦੇਖ, ਮੰਨਦੇ ਹੋ?
ਹਾਂਜੀ
ਝੋਟਾ ਤੇ ਘੋੜਾ ਡਬਲ ਗੇਅਰ ਹੈ।
ਹਾਂਜੀ, ਇੱਕ ਗੇਅਰ ਦੇ ਵਿੱਚ ਦੋ ਸਪੀਡਾਂ ਦਿੰਦਾ ਜੀ ਇਹ। ਜਿਵੇਂ ਪਹਿਲਾਂ ਲੋ ਲਾ ਲਿਆ ਤੇ ਝੋਟਾ ਲਾ ਕੇ ਥੋੜਾ ਜਿਹਾ ਹੌਲੀ ਤੁਰੂਗਾ।
ਅੱਛਾ, ਤੇ ਜਿਹੜੀ ਜਿਹੜੀ ਡਿਮਾਂਡ ਆ ਨਾ ਅੱਜ ਕੱਲ੍ਹ ਦੇ ਟ੍ਰੈਂਡ ਆ, ਮਤਲਬ ਘੋੜਾ ਬੰਪਰ ਦੀ ਜ਼ਿਆਦਾ ਆ ਨਾ।
ਹਾਂਜੀ, ਘੋੜਾ ਬੰਪਰ, ਫਾਈਬਰ ਦੀ ਛਤਰੀ, ਆਪਣੇ ਕੋਲ ਦੋਨੇ ਚੀਜ਼ਾਂ ਮੌਜੂਦ ਨੇ ਨਾਲ।
ਹਾਂ, ਦੋਨੇ ਚੀਜ਼ਾਂ ਮੌਜੂਦ ਨੇ ਬਾਈ। ਸੱਠ ਪਚਵੰਜਾ ਫਾਰਮ ਟਰੈਕ ਟਰੈਕਟਰ ਬਾਕੀ ਸਾਰੇ ਨੇ ਲਵਪ੍ਰੀਤ ਲਈ ਪਹਿਲਾਂ ਵੀ ਆਪਾਂ ਮਤਲਬ ਪਾਉਂਦੇ ਰਹਿੰਦੇ ਆ ਬਾਈ ਦੀ ਵੀਡੀਓ ਟਰੈਕਟਰਾਂ ਦੀਆਂ, ਤੇ ਸਾਰੀ ਮਤਲਬ ਕੋਈ ਲਾਂਭੇ ਵਾਲਾ ਟਰੈਕਟਰ ਨਹੀਂ ਹੁੰਦਾ।
ਹੂੰ ਹਜੇ ਫਿਲਹਾਲ ਜੀ ਅਸੀਂ ਥੋੜਾ ਜਿਹਾ ਕਿਸੇ ਹੋਰ ਕੰਮ ਚ ਉਲਝੇ ਹੋਏ ਸੀ, ਸਟਾਕ ਥੋੜਾ ਜਿਹਾ ਸਾਡੇ ਕੋਲ ਘਟ ਗਿਆ ਤੇ ਹੁਣ ਬਸ ਆਉਣ ਵਾਲੇ ਦੋ ਕੁ ਹਫ਼ਤਿਆਂ 'ਚ ਸਟਾਕ ਫੁੱਲ ਕਰ ਰਹੇ ਹਾਂ।
ਅੱਛਾ ਬਾਈ, ਅੱਛਾ ਠੀਕ, ਹਾਂ। ਤੇ ਨਾਲ ਹੀ ਖੜਾ ਜੀ ਅਠਾਰਾਂ ਮਾਡਲ। ਇਹ ਕਿੰਨਾ ਮਾਡਲ ਸੀਗਾ
ਪੈਂਤੀ ਇਹ ਦੋ ਹਜ਼ਾਰ ਉੱਨੀ ਮਾਡਲ ਆ, ਛੇ ਲੱਖ ਪੈਂਤੀ ਹਜ਼ਾਰ ਰੁਪਏ ਮੁੱਲ ਆ ਜੀ।
ਤੇ ਬਣੂ ਕਿੰਨੇ ਦਾ ਇਹ?
ਇਹ ਦੇ ਦਾਂਗੇ ਆਪਾਂ ਛੇ ਲੱਖ ਤੇ ਵੀਹ ਹਜ਼ਾਰ ਦਾ।
ਛੇ ਲੱਖ ਵੀਹ ਹਜ਼ਾਰ ਦਾ।
ਹਾਂਜੀ, ਮੌਕੇ ਮੌਕੇ ਦੀ ਬਾਤ ਘੱਟ ਜੀ।
ਮੌਕੇ ਦੀ ਬਾਤ ਘੱਟ ਬਾਈ ਕਹਿੰਦਾ ਜਿਹੜਾ ਵੀਡੀਓ ਦੇ ਜਰੀਏ ਉਹ ਹੋ ਜੂ। ਤੇ ਪੈਂਤੀ ਦਾ ਸੋਨਾਲੀਕਾ ਜੀ।
ਹਾਂਜੀ, ਫੁੱਲ ਟੌਪ ਵਾਲਾ ਜੀ ਇਹ।
ਅੱਛਾ, ਛਤਰੀ ਹੈਗੀ ਇਹਦੇ ਨਾਲ, ਡਬਲ ਕਲੱਚ ਆ ਜੀ।
ਨਹੀਂ, ਛਤਰੀ ਨਹੀਂ ਇਹਦੇ ਨਾਲ, ਡੰਡਾ ਡਰਾਈਵਰ ਇਹਦੇ ਨਾਲ ਆ।
ਅਠਾਰਾਂ ਮਾਡਲ ਆ ਦੋਸਤੋ, ਤਿੰਨ ਲੱਖ ਅਠਾਨਵੇਂ ਹਜ਼ਾਰ ਰੁਪਏ ਮੁੱਲ ਆ।
ਹਾਂਜੀ, ਡੀ diesel saver, power plus, double clutch ਤੇ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ ਓਰੀਜਨਲ, ਜਿਹੜਾ ਵੀ ਮਤਲਬ ਫੁੱਲ ਟੌਪ ਤੇ ਜਮਾ ਜਿਹੜਾ ਫੁੱਲ ਟੌਪ ਮਾਡਲ ਆਉਂਦਾ ਉਹ ਆ ਇਹ
ਹੂੰ, ਮੌਕਾ ਇਹਦਾ ਵੀ ਦੱਸ ਜੀ। ਜੀ। ਅੱਛਾ ਜੀ, ਹੂੰ ਹੂੰ ਲਓ ਵੀ। ਤੇ ਮਿੱਤਰੋ ਆ ਆ ਗਈ ਇੱਕ ਸਿਰੇ ਦੀ ਚੀਜ਼ ਇੱਕ ਹੋਰ ਹੈ, ਨੌ ਸੌ ਨੌ ਸੌ ਉਣਹੱਤਰ ਜੀ ਐਫ ਈ।
ਸਵਰਾਜ। ਹਾਂਜੀ, ਐਫ
ਮਿੱਤਰੋ ਅੱਜ ਕੱਲ੍ਹ ਦਾ ਮਤਲਬ ਇਹ ਵੀ ਜ਼ਿਆਦਾ ਟ੍ਰੈਂਡ ਬਣ ਚੁੱਕਾ। ਸੋਲਾਂ ਦੇ ਟਾਇਰਾਂ 'ਚ ਆ ਗਿਆ ਇਹ, ਜ਼ਿਆਦਾ ਚੌੜੇ ਨਹੀਂ ਆ ਗਏ ਰੇਡੀਅਲ ਵਾਂਗੂ ਯਾਰ।
ਸੋਲਾਂ ਦੇ। ਹਾਂਜੀ, ਨਹੀਂ ਇਹ ਥੋੜਾ ਇਹਦਾ ਨਾ ਵੀਲ ਬੇਸ ਵੱਧ ਹੁੰਦਾ, ਉਹਦੇ ਕਰਕੇ ਥੋੜਾ ਜਿਹਾ ਟਾਇਰ ਚੌੜਾ ਰਹਿੰਦਾ।
ਹਾਂ, ਸੋਲਾਂ ਜ਼ਿਆਦਾ ਚੌੜਾ ਲੱਗ ਰਿਹਾ ਇਹਨਾਂ 'ਚ।
ਹਾਂਜੀ ਹਾਂਜੀ,
ਹੂੰ, ਤੇ ਛੱਤ ਇਹ ਤੇ ਇਹ ਚੱਲਿਆ ਕਿੰਨਾ ਲਵਪ੍ਰੀਤ?
ਇਹ ਹਜ਼ਾਰ ਕੁ ਦੇ ਨੇੜੇ ਚੱਲਿਆ ਹੋਇਆ ਜੀ।
ਹੂੰ, ਲਓ ਵੀ ਟਰੈਕਟਰ ਇਹ ਵੀ ਸੋਹਣਾ ਬਾਈ, ਤੇ ਲਾਜ਼ਮੀ ਜੁੜਿਓ। ਇਹ ਹੈਗਾ ਇੱਕੀ ਮਾਡਲ,
ਹਾਂਜੀ
ਅੱਠ ਲੱਖ ਸਤਾਰਾਂ ਹਜ਼ਾਰ।
ਹਾਂਜੀ
ਹੂੰ, ਲਓ। ਤੇ ਨਾਲ ਹੀ ਖੜਾ ਜੀ ਅੱਠ ਸੌ ਪਚਵੰਜਾ ਐਫ ਈ ਪੰਦਰਾਂ ਮਾਡਲ, ਪੰਜ ਲੱਖ ਬੱਤੀ ਹਜ਼ਾਰ ਰੁਪਇਆ ਮੁੱਲ ਆ ਬਾਈ।
ਹਾਂਜੀ, ਬੱਤੀ ਹਜ਼ਾਰ। ਹਾਂਜੀ, ਘੋੜਾ ਬੰਪਰ ਇਹਦੇ ਵੀ,
ਕੋੜਾ ਬੰਪਰ ਆ ਬਾਈ। ਤੇ ਛਤਰੀ ਇਹਦੀ ਬਾਈ ਲਵਪ੍ਰੀਤ
ਇਹਦੇ ਛਾਤਰੀ ਕੱਪੜੇ ਵਾਲੀ ਮਿਲ ਜੂ।
ਮਿਲ ਜੂ ਕੱਪੜੇ ਵਾਲੀ ਮੌਕੇ ਦੇ ਬਾਅਦ ਘੱਟ।
ਹਾਂਜੀ, ਮੌਕੇ ਦੇ ਬਾਅਦ ਘੱਟ ਪੂਰੀ ਜਮਾ ਓਕੇ ਆ ਜੀ।
ਬੈਟਰੀ ਬੂਟਰੀ ਪੱਖੋਂ ਓਕੇ ਜਮਾ। ਹੂੰ, ਟਾਇਰ ਟੂਰ ਤਾਂ ਸਾਹਮਣੇ ਪਈ ਆ ਹਨਾ ਵੀ ਚੌਦਾਂ ਦੇ ਟਾਇਰ ਵਧੀਆ ਸਾਫ਼ ਆ ਕੰਡੀਸ਼ਨ ਦੇ, ਕੁਝ ਵੀ ਕਰਾਉਣ ਦੀ ਲੋੜ ਨਹੀਂ।
ਹਾਂਜੀ ਹਾਂ, ਪੂਰੀ ਜੀ। ਨਹੀਂ, ਹਾਂਜੀ ਹਾਂ ਹਾਂ, ਜਿਹੜੇ ਵੀ ਆਪਾਂ ਦਵਾਂਗੇ ਜੀ, ਕੋਈ ਐ ਨਹੀਂ ਵੀ ਜਾਣ ਸਾਰ ਆਪਣੇ ਕੋਲੋਂ ਮਿਸਤਰੀ ਦੇ ਜਾਣੇ ਪੈਣਗੇ, ਜਮਾ ਨਹੀਂ ਲੋੜ।
ਸੀਜ਼ਨ ਮੰਨ ਕੇ ਚੱਲ ਵਧੀਆ ਲੱਗ ਜਾਣਗੇ ਤਕਰੀਬਨ ਜਿਹੜੇ ਵੀ ਆਪਾਂ ਟਰੈਕਟਰ ਦਿਖਾਏ ਨੇ ਦੋਸਤੋ ਹਨਾ। ਹਾਂ ਹਾਂ, ਤੇ ਇੱਕ ਸੱਠ ਪਚਵੰਜਾ ਹੋਰ ਖੜਾ ਜੀ।
ਹਾਂਜੀ,
ਤੇ ਇਹ ਕੀ ਮਾਡਲ ਮਾਡਲ ਆ?
ਇਹ ਅਠਾਰਾਂ ਮਾਡਲ ਜੀ।
ਅਠਾਰਾਂ ਮਾਡਲ ਆ, ਛੇ ਲੱਖ ਬੱਤੀ ਹਜ਼ਾਰ ਰੁਪਏ ਮੁੱਲ ਆ।
ਹਾਂਜੀ
ਤੇ ਫਾਈਬਰ ਦੀ ਛਤਰੀ ਹੈ ਨਾ ਬਾਈ, ਓਕੇ ਆ ਵੀ ਟਰੈਕਟਰ ਚਲਾਈ ਚਲੂਈ ਦਾ।
ਹਾਂਜੀ, ਜਮਾ ਓਕੇ, ਜਮਾ ਪੂਰੇ।
ਕਿੰਨਾ ਕੁ ਚੱਲਿਆ ਹੋਊ ਇਹ?
ਇਹ ਇਹ ਵੀ ਪੰਦਰਾਂ ਸੌ ਦੇ ਨੇੜੇ ਤੇੜੇ ਚੱਲਿਆ ਹੋਊਗਾ ਜੀ।
ਅੱਛਾ, ਲਓ ਵੀ ਮਿੱਤਰੋ ਮੌਕਾ ਆਪਾਂ ਨੂੰ ਹੋ ਜੂ, ਰੈਤ ਸ਼ਾਇਦ ਦੱਸ ਦਿਓ। ਤੇ ਹੋਰ ਲਵਪ੍ਰੀਤ ਕਿਹੜੇ ਕਿਹੜੇ ਖੜਿਆ? ਉਹ ਵੀ ਆਪਣੀਆਂ।
ਉਹ ਹਾਂਜੀ ਹਾਂ, ਆਪਣੇ ਕੋਲ ਸਾਰੇ।
ਲਓ ਅੱਜ ਨੌ ਸੌ ਤਰੇਹਠ ਇੱਕ ਹੋਰ ਖੜਾ ਬਾਈ ਦਾ।
ਹਾਂਜੀ,
ਘੋੜਾ ਬੰਪਰ। ਬਾਕੀ ਜਿੰਨੇ ਵੀ ਦਿਖਾਇਆ ਹਨਾ, ਬਾਕੀ ਸ਼ੌਂਕ ਵਾਲੇ ਟਰੈਕਟਰ ਆ ਬਾਈ, ਮਤਲਬ ਬਾਹੀ ਵਾਲੇ ਤਾਂ ਹੈਗੇ ਹੈਗੇ ਆ ਯਾਰ।
ਹਾਂਜੀ ਹਾਂ, ਬਾਕੀ ਸਾਡੇ ਕੋਲ ਜਿਹੜੇ ਵੀ ਆਉਂਦਾ ਕੋਈ, ਅਸੀਂ ਐ ਨਹੀਂ ਜੀ ਕੋਈ ਚੀਜ਼ ਲਾਹਾਂਗੇ ਉੱਤੋਂ ਕੁਛ ਲਾਵਾਂਗੇ, ਲਾਉਂਦੇ ਨਹੀਂ ਅਸੀਂ।
ਅੱਛਾ, ਠੀਕ ਆ ਬਾਈ।
ਨਹੀਂ ਵੀ ਵਿੱਚ ਹੁੰਦੇ ਆ ਕਿ ਬੰਪਰ ਲਾ ਲਿਆ, ਵੇਟ ਲਾ ਗਏ, ਉਹ ਕੰਮ ਨਹੀਂ ਅਸੀਂ ਕਰਨਾ।
ਹੂੰ ਤੇ ਇਹ ਇਹਦੇ ਜਗ੍ਹਾ ਬਹੁਤ ਆ ਗਈ ਹਨਾ ਬੈਠਣ ਬੁੱਠਣ ਨੂੰ ਯਾਰ।
ਹਾਂਜੀ, ਖੁੱਲਾ ਪਲੇਟਫਾਰਮ ਆ ਜੀ ਪੂਰਾ।
ਆਹ ਚੀਜ਼ ਖੁੱਲੀ, ਹਾਂ ਪੂਰਾ ਪਲੇਟਫਾਰਮ ਵੱਡਾ ਆ ਗਿਆ। ਤੇ ਛਤਰੀ ਛੁਤਰੀ ਸਾਰਿਆਂ ਦੀ, ਮਤਲਬ ਇਹਦੀ ਵੀ ਓਕੇ ਆ, ਉਹ ਸਾਰੇ ਉਹਨਾਂ ਦੇ ਵੀ ਓਕੇ।
ਹਾਂਜੀ,
ਇਹ ਚੱਲਿਆ ਕਿੰਨਾ ਕੁ ਲਵਪ੍ਰੀਤ ਤਰੇਹਠ
ਇਹ ਚੱਲਿਆ ਜੀ ਆਪਣਾ ਇੱਕ ਹਜ਼ਾਰ ਉਨੱਤੀ ਘੰਟੇ ਜੀ।
ਇੱਕ ਹਜ਼ਾਰ ਉਨੱਤੀ ਮਿੱਤਰੋ, ਕੁਝ ਵੀ ਨਹੀਂ ਚੱਲਿਆ।
ਹਾਂਜੀ
ਤੇ ਬਾਕੀ ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ, ਤੁਸੀਂ ਗੱਲਬਾਤ ਲਾਜ਼ਮੀ ਕਰ ਲਿਓ। ਬਾਈ ਕਹਿੰਦਾ ਸ਼ੋਰੂਮ ਤੇ ਬਾਕੀ ਖੜੀ ਹੁੰਦੇ, ਜਿਹੋ ਜਿਹੀ ਡਿਮਾਂਡ ਹੈਗੀ ਆ ਤੁਹਾਡੇ।
ਹਾਂਜੀ, ਅੱਗੇ ਇੱਕ ਹੋਰ ਆਪਣਾ ਜੌਂਡੀਅਰ ਦਿਖਾ ਦਿੰਦੇ ਫੋਰ ਬਾਈ ਫੋਰ।
ਹੂੰ ਆਇਆ ਵੀ ਇੱਧਰ ਆ ਜੀ, ਦੁਕਾਨ ਜੌਂਡੀਅਰ ਦੇਖ ਲਈ ਆਪਾਂ। ਹੋਰ ਅਗਲਾ ਵਾ। ਠੀਕ ਆ ਬਾਈ। ਇਹਦਾ ਪੰਡ ਬੰਨੀ ਪਏ ਨੇ ਮੂਰੇ।
ਹਾਂਜੀ, ਉਹੀ ਮੈਂ ਇਹੀ ਗੱਲ ਤੇ ਆਉਂਦਾ ਸੀ ਵੀ ਟਰੈਕਟ ਸਾਰੇ ਦੇ ਦੇਣਗੇ, ਆਹ ਚੀਜ਼ ਲਾ ਜਾਂਦੇ ਜੀ।
ਹਾਂ ਹਾਂ ਹੂੰ ਆਹ ਲਾ ਲੈਂਦੇ ਨੇ ਯਾਰ।
ਹਾਂਜੀ, ਅਸੀਂ ਨਹੀਂ ਲਾਉਣੀ, ਨਾਲ ਦੇਵਾਂਗੇ ਛਤਰੀ, ਨਾਲ ਦੇਵਾਂਗੇ, ਸਾਰਾ ਕੁਝ ਨਾਲ ਦੇਵਾਂਗੇ ਜੀ ਅਸੀਂ।
ਇਹ ਮੁੰਡਾ ਕਹਿੰਦਾ ਲਾਉਣੀ ਨਹੀਂ ਇਹ ਚੀਜ਼ ਜਿਹੜੇ ਦੇ ਨਾਲ ਆ ਗਈ। ਹੂੰ ਮਾਡਲ ਹੈਗਾ ਫੁੱਲ ਟੌਪ ਮਾਡਲ ਤੇ ਵੀਹ ਵੀਹ ਮਾਡਲ ਆ ਮਿੱਤਰੋ।
ਹਾਂਜੀ, ਦੋ ਹਜ਼ਾਰ ਵੀਹ ਮਾਡਲ ਆ ਜੀ।
ਹਾਂ, ਦੋ ਹਜ਼ਾਰ ਵੀਹ, ਗਿਆਰਾਂ ਲੱਖ ਬਿਆਸੀ ਹਜ਼ਾਰ।
ਹਾਂਜੀ,
ਤੇ
ਇਹ ਬਾਕੀ ਜੱਗੇ ਬਾਸ ਤੋਂ ਮੋਡੀਫਾਈ ਹੋਇਆ ਹੋਇਆ ਜੀ ਪੂਰਾ ਟਰੈਕਟਰ।
ਜੱਗਾ ਬੌਸ ਕਿਹੜਾ ਬਾਈ, ਕਦੇ ਮਿਲੇ ਨਹੀਂ ਉਹਨਾਂ ਨਾਲ?
ਜੱਗਾ ਬਾਸ ਦਾ ਜੀ ਨਾਮ ਚੱਲਦਾ ਜੀ, ਉਹ ਟਰੈਕਟਰ ਨੂੰ ਮੋਡੀਫਾਈ ਕਰਦਾ, ਡੀਜ਼ਲ ਖਰਚਾ ਉਹਦੇ ਨਾਲ ਘਟ ਜਾਂਦਾ, ਪਾਵਰ ਵੱਧ ਜਾਂਦੀ ਹੈ।
ਅੱਛਾ, ਹੂੰ ਠੀਕ ਹੈ।
ਹੁਣ ਇਹ ਵੈਸੇ ਤਰੇਹਠ ਐਚ ਪੀ ਦਾ ਟਰੈਕਟਰ ਹੁੰਦਾ, ਇਹ ਘੱਟੋ ਘੱਟ ਪਝੱਤਰ ਐਚ ਪੀ ਦੇ ਬਰਾਬਰ ਮੌਜ ਨਾਲ ਭੇੜੂਗਾ ਟਰੈਕਟਰ।
ਹੂੰ ਅੱਛਾ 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 ਅੱਛਾ, ਵਾਹ ਬਾਈ, ਜਿਉਂਦਾ ਰਹਿ ਜੱਗੇ।
ਹਾਂਜੀ ਹਾਂ, ਜਮਾਂ ਐਨ ਪੂਰਾ ਸਿਰਿਆ ਗੱਲਬਾਤ ਕਰਾਈ ਹੁੰਦੀ।
ਤੇ ਬਾਈ ਇਹ ਕਿੰਨਾ ਕੁ ਚੱਲਿਆ ਹੋਇਆ?
ਇਹ ਅੱਠ ਸੌ ਕੁਛ ਘੰਟੇ ਚੱਲੇ ਜੀ।
ਅੱਠ ਸੌ ਪਚੱਤਰ ਘੰਟੇ ਚੱਲਿਆ ਬਾਈ, ਚੁਰੰਜਾ ਜ਼ੀਰੋ ਪੰਜ ਟਰੈਕਟਰ।
ਹਾਂਜੀ,
ਬਾਕੀ ਵੇਟਾਂ ਦੀ ਗੱਲ ਕਰੋ ਯਾਰ, ਵੱਡੀ ਗੱਲ ਤਾਂ ਇਹ ਵੀ ਵੇਟ ਬਾਈ ਕਹਿੰਦਾ ਲਾ ਲੈਂਦੇ ਨੇ, ਲਾਉਂਦੇ ਨਹੀਂ ਹਨਾ।
ਬੇਟਾ ਬਿਨਾ ਫੋਰ ਬਾਈ ਫੋਰ ਜ਼ੀਰੋ ਹੈ ਜੀ।
ਜ਼ੀਰੋ ਆ ਜੀ ਬਿਲਕੁਲ। ਹਾਂ ਤੇ ਹਾਂਜੀ, ਮੈਸੀ ਫਰਮੂਸ਼ਨ ਜੀ, ਇਹ ਕਿੰਨਾ ਕੁ ਚੱਲਿਆ ਬਾਈ?
ਹਾਂਜੀ, ਹੋਰ ਬਾਕੀ ਸਾਰੇ ਖੜੀ ਆ ਜੀ, ਆਪਾਂ ਕਿਸੇ ਦਾ ਨਾਂ ਕਾਹਨੂੰ ਲੈਣਾ ਨਾ। ਹਾਂਜੀ,
ਮਾਡਲ ਕਿੰਨਾ ਇਹ?
ਗਿਆਰਾਂ ਸੌ, ਇਹ ਦੋ ਹਜ਼ਾਰ ਵੀਹ।
ਦੋ ਹਜ਼ਾਰ ਵੀਹ ਮਾਡਲ। ਇਹ ਵੀ ਵੀਹ ਮਾਡਲ ਆ ਜੀ, ਇਹ ਵੀ ਵੀਹ ਮਾਡਲ ਆ।
ਹਾਂਜੀ, ਉੱਚੇ ਮਾਡਲ ਹੀ ਹੁੰਦੇ ਜੀ ਤਕਰੀਬਨ ਸਾਡੇ ਕੋਲ ਸਾਰੇ।
ਅੱਛਾ, ਇਹਦੀ ਕੀਮਤ ਦਿੱਤੀ ਹੈ ਬਾਈ ਛੇ ਲੱਖ ਅਠਾਹਠ ਹਜ਼ਾਰ ਰੁਪਈਆ।
ਹਾਂਜੀ ਹਾਂਜੀ, ਫੋਰ ਸਪੀਡ ਹੈ ਜੀ ਇਹ।
ਤੇ ਅੱਛਾ, ਫੋਰ ਸਪੀਡ ਚ ਆ ਗਿਆ।
ਹਾਂਜੀ, ਸੋਲਾਂ ਨੌ ਸੋਲਾਂ ਨੌ ਅਠਾਈ,
ਤੇ ਟਾਇਰ ਹੈਗੇ ਸੋਲਾਂ ਦੇ ਇਹ ਅਪੋਲੋ ਦੇ? ਹਾਂ ਚੌਦਾਂ, ਹਾਂ ਸੋਲਾਂ ਨੋਟ, ਹਾਂ ਸੋਲਾਂ ਦੇ, ਸੋਲਾਂ ਦੇ ਆ ਗਏ।
ਨਾ ਨਾ ਸੋਲਾਂ ਦੇ ਜੀ, ਸੋਲਾਂ ਦੇ।
ਤੇ ਛਤਰੀ ਹੈਗੀ ਇਹਦੇ ਨਾਲ ਬਾਈ?
ਸੱਠ ਐਚ ਪੀ ਟਰੈਕਟਰ ਹੈ ਜੀ। ਛਤਰੀ ਨਹੀਂ, ਆਹ ਜੂਈ ਹੈ ਜੀ।
ਅੱਛਾ, ਅਜੂ ਹੀ ਆਉਂਦੀ ਹੈ ਇਕੱਲੀ ਹੈ।
ਹਾਂਜੀ,
ਤੇ ਪਲੇਟਫਾਰਮ ਇਹਦੇ ਵੀ ਚੰਗਾ ਬਾਈ, ਖੁੱਲਾ ਡੁੱਲਾ ਹਨਾ।
ਪਲੇਟਫਾਰਮ ਪੂਰਾ ਖੁੱਲਾ ਜੀ।
ਹੂੰ ਤੇ ਬਾਈ ਇਹ ਕਿੰਨੇ ਕੁ ਦਾ ਬਣਦਾ?
ਇਹ ਤੇ ਜੀ ਆਪਾਂ ਬਸ ਪਹਿਲੀ ਡਿਸਕਾਊਂਟ ਦੇ ਕੇ ਲਾਇਆ ਹੋਇਆ ਜੀ ਰੇਟ, ਬਾਕੀ ਹੋਰ ਕਰ ਦਾਂਗੇ।
ਛੇ ਅੱਠ। ਲਓ ਵੀ ਹੋਰ ਹੋ ਜਾਊਗਾ ਬਾਈ, ਗੱਲਬਾਤ ਤੁਸੀਂ ਕਰ ਲਿਓ।
ਹਾਂਜੀ,
ਤੇ ਐਸ਼ਰ ਵੀ ਆਪਣੀ ਮੰਡੀ 'ਚ ਹੀ ਆ ਬਈ।
ਆਈਚਰ ਵੀ ਆਪਣਾ ਹੀ ਹੈ ਜੀ।
ਐਸ਼ਰ ਤਾਂ ਜਿਵੇਂ ਤੂੜੀਆਂ ਵਾਲੀਆਂ ਟਰਾਲੀਆਂ ਤੇ ਹੁਣ ਮਤਲਬ ਇੱਕ ਤਾਂ ਵੀ ਸੋਹਣਾ ਹੋਵੇ ਘਰੇ, ਅਗਲਾ ਕਹਿੰਦਾ ਹਨਾ ਵੀ ਜੇ ਦੇਖਣ ਨੂੰ ਦੇਖਦਾ ਵੀ ਸੋਹਣਾ ਹੋਵੇ, ਬਾਕੀ ਕੰਮ ਵਾਲਾ ਵੀ ਸੋਹਣਾ ਹੋਵੇ।
ਹਾਂ, ਕੰਮ ਵਾਲਾ ਜੀ।
ਹਾਂ, ਕੰਮ ਵਾਲਾ ਵੀ, ਦੋਨੇ ਚੀਜ਼ਾਂ ਟਰੈਕਟਰ ਹੈਗਾ ਇਹ।
ਹਾਂ
ਤੇ ਬਾਈ ਤੇਰਾਂ ਮਾਡਲ ਆ ਜੀ, ਦੋ ਲੱਖ ਬਾਈ ਹਜ਼ਾਰ ਰੁਪਈਆ।
ਹਾਂਜੀ, ਸਾਰਾ ਕੁਝ ਓਕੇ ਹੈਗਾ, ਕੋਈ ਟਾਇਟ ਜਮਾਂ ਐਨ ਪੂਰਾ ਲਿਫਟ ਲੁਫਟ ਦਾ ਪੂਰਾ ਓਕੇ ਹੈਗਾ, ਡੈਕ ਡੁੱਕ ਲੱਗਿਆ ਹੋਇਆ ਹੈਗਾ, ਬੰਦਾ ਮੌਜ ਨਾਲ ਟਰਾਲੀਆਂ ਢੋਊਗਾ।
ਹਾਂ, ਤੇ ਬਾਈ ਚਲਾਈ ਚਲੂਈ ਦਾ ਮਤਲਬ ਲਿਫਟ ਲੁਫਟ ਪੱਖੋਂ ਓਕੇ, ਬੈਂਟਰੀ ਪੱਖੋਂ ਇਹ? ਹੂੰ ਬਿਲਕੁਲ। ਬਾਰਾਂ ਚਾਰ ਅਠਾਈ ਦੇ ਟਾਇਰ ਨੇ ਬਾਈ।
ਹਾਂਜੀ
ਟਰੈਕਟਰ ਬਾਕੀ ਠੀਕ ਆ, ਤੁਸੀਂ ਗੱਲਬਾਤ ਕਰ ਲਿਓ ਹਨਾ।
ਠੀਕ, ਹਾਂਜੀ।
ਹੂੰ ਠੀਕ ਆ ਬਾਈ, ਮਿਹਰਬਾਨੀ, ਜਿਉਂਦੇ ਵਸਦੇ ਰਹੋ। ਵੀਡੀਓ ਹੋਰ ਵੀ ਦੇਖ ਲਿਓ। ਧੰਨਵਾਦ ਜੀ।